ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬੇ ਕਮਾਲ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਾਥੀਓ, ਜੋ ਪਿੰਡ ਨੂਰਪੁਰ ਚੱਠੇ ਦਾ ਭਗਵਾਨ ਵਾਲਮੀਕ ਮੰਦਿਰ ਦਾ ਮਸਲਾ ਆ, ਉਹ ਅੱਜ ਡੀਆਈਜੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਆ, ਕਿਉਂਕਿ ਜਿਹੜਾ ਸਮਾਜ ਦਾ ਮਸਲਾ ਸੀ ਆਪਸ ਵਿੱਚ ਹੀ ਨਿਬੜ ਗਿਆ ਸੀ। ਜੋ ਪੰਚਾਇਤ ਆ ਹੁਣ ਸਾਹਮਣੇ ਹੋ ਕੇ ਸ਼ਰੇਆਮ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਜਿਹੜਾ ਉਹ ਕੋਰਟ ਦੇ ਵਿੱਚ ਜਿਹੜਾ ਉਹ ਆ ਚੁੱਕੀ ਆ। ਔਰ ਕੋਰਟ ਦੇ ਵਿੱਚ ਐਫੀਡੇਵਿਟ ਦਿੰਦੇ ਕਿ ਵੀ ਜਿਹੜਾ ਉਹ ਖਾਲੀ ਪਲਾਟ ਆ, ਪਰ ਖਾਲੀ ਪਲਾਟ ਨਹੀਂ ਗਾ, ਉੱਥੇ ਭਗਵਾਨ ਵਾਲਮੀਕ ਦਾ ਸਰੂਪ ਆ ਲੱਗਾ ਹੋਇਆ। ਉਹਦੀ ਅੱਜ ਦੀ ਲਾਈਵ ਜਿਹੜੀ ਉਹ ਫੋਟੋ ਵੀ ਜਿਹੜਾ ਉਹ ਡੀਆਈਜੀ ਦੀ ਦਰਖਾਸਤ ਦੇ ਨਾਲ ਲਾਈ ਹੋਈ ਆ। ਔਰ ਸਾਨੂੰ ਭਰੋਸੇ ਤੋਂ ਸੂਤਰਾਂ ਤੋਂ ਪਤਾ ਲੱਗਾ ਕਿ ਪੰਚਾਇਤ ਜਿਹੜੀ ਆ ਸਰੂਪ ਨੂੰ ਸਾਜ਼ਿਸ਼ ਅਧੀਨ ਚੱਕਣ ਦਾ ਜਿਹੜਾ ਉਹ ਪਲਾਨ ਜਿਹੜਾ ਉਹ ਕਰ ਰਹੀ ਆ। ਮੈਂ ਇਹ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇਕਰ ਪੰਚਾਇਤ ਭਗਵਾਨ ਵਾਲਮੀਕ ਦੇ ਸਰੂਪ ਨੂੰ ਉੱਥੋਂ ਗੈਰ ਕਾਨੂੰਨੀ ਤਰੀਕੇ ਨਾਲ ਚੱਕਦੀ ਆ, ਤਾਂ ਜਿਹੜਾ ਉਹ ਜੋ ਵੀ ਇਹਦਾ ਸੰਘਰਸ਼ ਹੋਊਗਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਦੀ ਹੋਵੇਗੀ। ਔਰ ਦੂਸਰਾ, ਅਸੀਂ ਵਾਲਮੀਕ ਤੀਰਥ ਗਿਆਨ ਆਸ਼ਰਮ ਸ੍ਰੀ ਲਾਲ ਤਖਤ ਸਾਹਿਬ ਤੇ 19 ਜੁਲਾਈ ਦੀ ਜਿਹੜੀ ਉਹ ਮੀਟਿੰਗ ਜਿਹੜਾ ਉਹ ਬੁਲਾਈ ਆ ਔਰ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਉਹ ਅਹੁਦੇਦਾਰਾਂ ਦੀ ਮੀਟਿੰਗ ਬੁਲਾ ਕੇ ਵੱਡਾ ਜਿਹੜਾ ਉਹ ਸੰਘਰਸ਼ ਜਿਹੜਾ ਉਹ ਪੰਚਾਇਤ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਕਰਾਉਣ ਲਈ ਸੰਘਰਸ਼ ਉਲੀਕਿਆ ਜਾਊਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬੇ ਕਮਾਲ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਸਭਾ ਸਾਧ ਸੰਗਤ।
ਮਹਾਰਾਜ ਕੀ ਜੈ।